ਜੀ ਜਿੰਨੇ ਸਾਹਿਬ ਕਰਵੜੇ ਤੇ ਵੀ ਤੁਮੇ ਇਹੀ ਬਜਾ ਦਾਵਾ ਧੋਕਿਆ ਗਿਆ ਸੀਗਾ ਕਿ ਵੈਲਕਮ ਕਰਾਂਗੇ ਅਸੀਂ ਜੇ ਬਿਨਾ ਟਰੈਕਟਰਾਂ ਤੋਂ ਕਿਸਾਨ ਆਣਗੇ ਤਾਂ ਕੀ ਗੋੜਿਆਂ ਨਾਲ ਹੀ ਵੈਲਕਮ ਕਰਨਾ ਸੀ ਮੈਨੂੰ ਨਾ ਜੀ ਸਿਆਣੇ ਬੰਦੇ ਦਾ ਸਵਾਲ ਪੁੱਛਿਆ ਕਰੋ ਉਹ ਮੰਤਰੀ ਬਣ ਜਾਂਦਾ ਹੈ ਤਾਂ ਇਹ ਮਤਲਬ ਨਹੀਂ ਉਹਨੂੰ ਅਕਲ ਵੀ ਆ ਜਾਂਦੀ ਹੈ ਜੀ ਜੇ ਸਾਹਿਬ ਬਿਫਰੋਂ ਪੈਦਲ ਬੰਦੇ ਦਾ ਮੈਂ ਜਿੰਨਾ ਘੱਟ ਜਵਾਬ ਦਵਾਂ ਉਨਾ ਹੀ ਚੰਗਾ ਉਹਦੇ ਤਾਂ ਰੋਜ਼ ਦੇ ਬਿਆਨ ਤੁਸੀਂ ਸੁਣ ਜਿਹੜਾ ਇੰਦਰਾ ਗਾਂਧੀ ਨੂੰ ਮਾਤਾ ਦੱਸਦਾ ਸੀ ਤੇ ਅੱਜ ਰਜੀਵ ਗਾਂਧੀ ਨੂੰ ਗਾਲਾਂ ਕੱਢਦਾ ਹੈ ਉਹ ਉਦੋਂ ਮੋਦੀ ਨੂੰ ਗਾਣਾ ਘੜਦਾ ਸੀ ਅੱਜ ਮੋਦੀ ਨੂੰ ਪਿਓ ਆਖਦਾ ਇਸ ਲਈ ਮੈਨੂੰ ਇਹ ਜਿਹੇ ਲੋਕਾਂ ਦੇ ਨਾ ਮੈਂ 1% ਇਹਨਾਂ ਦੇ ਮੂੰਹ ਨਹੀਂ ਲੱਗਦਾ ਜੀ ਕੱਲ ਵਰਗ ਦੇ ਵੀ ਗੱਲ ਕਹੀ ਗਈ ਹੈ ਕਿ ਨਰੈਨ ਸਿੰਘ ਚੋੜੇ ਨੂੰ ਕਾਲੀ ਦਲ ਵੱਲੋਂ ਸਨਮਾਨਤ ਕਰ ਦੇਣਾ ਚਾਹੀਦਾ ਜਿਸ ਤਰੀਕੇ ਦੇ ਨਾਲ ਬਹੁਤ ਸਾਰੇ ਬੰਦੀ ਸਿੰਘਾਂ ਨੂੰ ਸਨਮਾਨਤ ਸ਼੍ਰੋਮਣੀ ਕਾਲੀ ਦਲ ਕਰਦਾ ਰਿਹਾ ਹੈ ਤਾਂ ਇੱਕ ਭਾਵਨਾ ਦੇ ਮੈਚ ਹੈ ਕਿ ਉਹਨਾਂ ਮੈਂ ਫੇਸ ਤੋਂ ਉਹ ਯਾਰ ਉਹੀ ਗੱਲ ਆ ਰਹੀ ਆ ਆਪਣੋਂ ਪੈਦਲ ਬਿਟੂ ਜਿਹਨੂੰ ਅਕਲ ਦੀ ਏਡੀ ਵੱਡੀ ਘਾਟ ਹੈ ਬੇਸਮਝ ਬੰਦਾ ਪਰ ਪੰਜਾਬ ਦੇ ਲੋਕੀ ਦੇਸ਼ ਦੇ ਲੋਕ ਉਹਨੂੰ ਵੇਖਦੇ ਆ ਕਿ 2009 ਚ ਜਿਹੜਾ ਇੰਦਰਾ ਗਾਂਧੀ ਸੋਨੀਆ ਗਾਂਧੀ ਰਜੀਵ ਗਾਂਧੀ ਨੂੰ ਆਪ ਦਾ ਮਾਬਪਾ ਦਾ ਦਰਜਾ ਦਿੰਦਾ ਸੀ ਅੱਜ ਉਹਨਾਂ ਨੂੰ ਕੋਸ ਕੋਸ ਗਾਲਾਂ ਕੱਢਦਾ ਉਦੋਂ ਮੋਦੀ ਨੂੰ ਗਾਲਾਂ ਕੱਢਦਾ ਸੀ ਅੱਜ ਮੋਦੀ ਤੇ ਹਮੇਸ਼ਾ ਨੂੰ ਪਿਆਰ ਕਰਦਾ ਜਿਹੜੇ ਕੁਛ ਟੁਕੜਿਆਂ 'ਚ ਪਲਦੇ ਨੇ ਇੱਕ ਵਜੀਰੀ ਤੇ ਆਪ ਦੀ ਸੋਚ ਨੂੰ ਡੀਐਨਏ ਬਦਲ ਜਾਂਦੇ ਮੈਂ ਉਹਨਾਂ ਬਾਰੇ ਜਿੰਨੀ ਘੱਟ ਟਿੱਪਣੀ ਕਰਾਂ ਉੰਨੀ ਚੰਗੀ ਆ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਜਿਹੜਾ ਇਹ ਜੇ ਭੜਕਾਉ ਗੱਲਾਂ ਤੇ ਇਕੱਲਾ ਵਿਸ਼ਵਾਸ ਕਰਦੇ ਨਾ ਮਾਹੌਲ ਖਰਾਬ ਕਰਨ ਵਾਲੇ ਤੁਸੀਂ ਵੀ ਬਚੋ ਟੀਆਰਪੀ ਜ਼ਰੂਰ ਮਿਲ ਜੂ ਜਿੰਨੇ ਸਭ ਰਵਿਸ਼ ਤੇ ਬਿਟੂ ਨੇ ਇਹ ਵੱਡਾ ਦਾਅਵਾ ਧੋਖਿਆ ਗਿਆ ਸੀਗਾ ਕਿ ਵੈਲਕਮ ਕਰਾਂਗੇ ਅਸੀਂ ਜੇ ਬਿਨਾਂ ਟਰੈਕਟਰਾਂ ਤੋਂ ਕਿਸਾਨ ਆਣਗੇ ਤਾਂ ਕੀ ਗੋੜਿਆਂ ਨਾਲ ਹੀ ਵੈਲਕਮ ਕਰਨਾ ਸੀ ਮੈਨੂੰ ਨਾ ਜੀ ਸਿਆਣੇ ਬੰਦੇ ਦਾ ਸਵਾਲ ਪੁੱਛਿਆ ਕਰੋ ਜੀ ਉਹ ਮੰਤਰੀ ਬਣ ਜਾਂਦਾ ਹੈ ਤਾਂ ਇਹ ਮਤਲਬ ਨਹੀਂ ਉਹਨੂੰ ਅਕਲ ਵੀ ਆ ਜਾਂਦੀ ਹੈ ਮਜੀਠੇ ਸਾਹਿਬ ਪੈਦਲੋਂ ਪੈਦਲ ਬੰਦੇ ਦਾ ਮੈਂ ਜਿੰਨਾ ਘੱਟ ਜਵਾਬ ਦਵਾਂ ਉਹਨੇ ਹੀ ਚੰਗਾ ਉਹਦੇ ਤਾਂ ਰੋਜ਼ ਦੇ ਬਿਆਨ ਤੁਸੀਂ ਸੁਣਨੇ ਜਿਹੜਾ ਇੰਦਰਾ ਗਾਂਧੀ ਨੂੰ ਮਾਤਾ ਦਾਸ ਦਾ ਸੀ ਤੇ ਅੱਜ ਰਜੀਵ ਗਾਂਧੀ ਨੂੰ ਗਾਲਾਂ ਕੱਢਦਾ ਆ ਉਹ ਤੋਂ ਮੋਦੀ ਨੂੰ ਗਾਲਾਂ ਕੱਢਦਾ ਸੀ ਅੱਜ ਮੋਦੀ ਨੂੰ ਪਿਓ ਆਖਦਾ ਇਸ ਲਈ ਮੈਨੂੰ ਇਹ ਜਿਹੇ ਲੋਕਾਂ ਦੇ ਨਾ ਮੈਂ 1% ਇਹਨਾਂ ਦੇ ਮੂੰਹ ਨਹੀਂ ਲੱਗਦਾ ਜੀ ਇਹ ਵੀ ਗੱਲ ਕਹੀ ਗਈ ਹੈ ਕਿ ਨਰੈਨ ਸਿੰਘ ਚੋੜੇ ਨੂੰ ਅਕਾਲੀ ਦਲ ਵੱਲੋਂ ਸਨਮਾਨਤ ਕਰ ਦੇਣਾ ਚਾਹੀਦਾ ਜਿਸ ਤਰੀਕੇ ਦੇ ਨਾਲ ਬਹੁਤ ਸਾਰੇ ਬੰਦੀ ਸਿੰਘਾਂ ਨੂੰ ਸਨਮਾਨਤ ਸ਼੍ਰੋਮਣੀ ਅਕਾਲੀ ਦਲ ਕਰਦਾ ਰਿਹਾ ਹੈ ਤਾਂ ਇੱਕ ਭਾਵਨਾ ਦੇ ਮੈਂ ਕਿ ਉਹ ਮੈਂ ਤੇ ਤੁਹਾਨੂੰ ਯਾਰ ਉਹੀ ਗੱਲ ਆਉਂਦਾ ਅਕਲੋਂ ਪੈਦਲ ਬਿੱਟੂ ਜਿਹਨੂੰ ਅਕਲ ਦੀ 80 ਵੱਡੀ ਘਾਟ ਹੈ ਬੇਸਮਝ ਬੰਦਾ ਪਰ ਪੰਜਾਬ ਦੇ ਲੋਕੀ ਦੇਸ਼ ਦੇ ਲੋਕ ਉਹਨੂੰ ਵੇਖਦੇ ਆ ਕਿ 2009 ਚ ਜਿਹੜਾ ਇੰਦਰਾ ਗਾਂਧੀ ਸੋਨੀਆ ਗਾਂਧੀ ਰਜੀਵ ਗਾਂਧੀ ਨੂੰ ਆਪ ਦਾ ਮਾਪਾਪਾ ਦਾ ਦਰਜਾ ਦਿੰਦਾ ਸੀ ਅੱਜ ਉਹਨਾਂ ਨੂੰ ਕੋਸ ਕੋਸ ਗਾਲਾਂ ਕੱਢਦਾ ਓਦੋਂ ਮੋਦੀ ਨੂੰ ਗਾਲਾਂ ਕੱਢਦਾ ਸੀ ਅੱਜ ਮੋਦੀ ਤੇ ਹਮੇਸ਼ਾ ਨੂੰ ਪਿਓ ਦੱਸਦਾ ਜਿਹੜੇ ਕੁਛ ਟੁਕੜਿਆਂ 'ਚ ਪਲਦੇ ਨੇ ਇੱਕ ਵਜੀਰੀ ਤੇ ਆਪਦੀ ਸੋਚ ਨੂੰ ਡੀਐਨਏ ਬਦਲ ਜਾਂਦੇ ਮੈਂ ਉਹਨਾਂ ਬਾਰੇ ਜਿੰਨੀ ਘੱਟ ਟਿੱਪਣੀ ਕਰਾਂ ਉੰਨੀ ਚੰਗੀ ਆ ਤੁਹਾਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਜਿਹੜਾ ਇਹ ਜੇ ਭੜਕਾਉ ਗੱਲਾਂ ਤੇ ਕੱਲਾ ਵਿਸ਼ਵਾਸ ਕਰਦੇ ਨਾ ਮਾਹੌਲ ਖਰਾਬ ਕਰਨ ਵਾਲੇ ਤੁਸੀਂ ਵੀ ਬਚੋ ਟੀਆਰਪੀ ਜਰੂਰ ਮਿਲ ਜੂ